ਇਹਨਾਂ ਨੇ ਮੈਨੂੰ ਪਹਿਲਾ ਦਿਨ ਕਹਿਤਾ ਸੀਗਾ ਕਿ ਪੁੱਤ ਤੈਨੂੰ ਮੈਂ ਪਿਓ ਹੈ ਮੇਰਾ ਇਹ, ਅੱਜ ਤੋਂ ਮੇਰੇ ਫਾਦਰ ਨੇ। ਇਹਨਾਂ ਨੇ ਮੈਨੂੰ ਪਹਿਲੇ ਦਿਨ ਕਿਹਾ ਸੀ ਕਿ ਤੂੰ ਤੈਨੂੰ ਉੱਠਣਾ ਪਊਗਾ ਔਰ ਮੈਂ ਤੈਨੂੰ ਇਨਸਾਫ ਦਵਾਊਂਗਾ। ਔਰ ਉਸ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਡੀਡੀ।
ਭਾਜੀ, ਪਿੱਛੇ ਆ ਜਾਓ। ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਫਾਂਸੀ ਦੀ ਸਜ਼ਾ ਸੁਣਾ ਦੀ ਫਾਂਸੀ।
ਗੁਪਤਾ ਜੀ ਦਾ ਮੈਂ ਬਹੁਤ ਰੱਬ ਵਾਂਗੂ ਮੈਨੂੰ ਇੰਨੇ ਦੁੱਖ
ਹਾਂ ਹਾਂ ਫਾਂਸੀ ਫਾਂਸੀ। ਹਾਂ, ਠੀਕ ਆ, ਠੀਕ ਆ।
ਮੇਰੇ ਕੋਲ ਕੋਈ ਵਰਡ ਨਹੀਂ ਇਹਨਾਂ ਦੇ ਲਈ ਕਹਿਣ ਨੂੰ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ, ਉਹਨੂੰ ਫਾਂਸੀ ਦੀ ਸਜ਼ਾ ਮਿਲੀ ਹੈ। ਮੇਰੇ ਕੋਲ ਕੋਈ ਵਰਡ ਨਹੀਂ ਹੈਗਾ।
ਕਿਰਨਾ, ਇੱਧਰ ਆ ਕੇ ਕਿਰਨਾ, ਇੱਧਰ। ਇੱਕ ਮਿੰਟ, ਇੱਕ ਮਿੰਟ,
ਯਾਰ, ਕੀ ਕਰੀ ਜਾਂਦਾ ਯਾਰ?
ਆਦੇ ਪਾਪਾ, ਆਦੇ ਪਾਪਾ ਨਾਲ। ਇੱਕ ਮਿੰਟ ਠਹਿਰ ਜਾਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ ਸਾਰਾ।
ਹਾਂਜੀ ਮੈਡਮ, ਹਾਂਜੀ ਮੈਡਮ,
ਮੇਰੇ ਬੀਡੀ ਗੁਪਤਾ ਜੀ, ਜਿਨ੍ਹਾਂ ਨੇ ਇੰਨਾ
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਫਾਂਸੀ ਦੀ?
ਇਨਸਾਫ ਮਿਲਿਆ ਤੁਹਾਨੂੰ ਆਖਿਰਕਾਰ, ਕੀ ਕਹਿਣਾ ਚਾਹੋਗੇ?
ਫਾਦਰ ਸਾਹਿਬ ਖੜੇ ਨੇ, ਇਹਨਾਂ ਤੇ ਮੈਨੂੰ ਪ੍ਰਾਊਡ ਸੀ। ਇਹ ਮੈਨੂੰ ਇਨਸਾਫ ਜ਼ਰੂਰ ਦਿਵਾਉਣਗੇ ਔਰ ਇਹਨਾਂ ਨੇ ਮੈਨੂੰ ਦਵਾਇਆ ਵਾ। ਇਹਨਾਂ ਨੇ ਮੈਨੂੰ ਪਹਿਲਾ ਦਿਨ ਕਹਿਤਾ ਸੀਗਾ ਕਿ ਪੁੱਤ ਤੈਨੂੰ ਮੈਂ ਪਿਓ ਹੈ ਮੇਰਾ ਇਹ, ਅੱਜ ਤੋਂ ਮੇਰੇ ਫਾਦਰ ਨੇ। ਇਹਨਾਂ ਨੇ ਮੈਨੂੰ ਪਹਿਲੇ ਦਿਨ ਕਿਹਾ ਸੀ ਕਿ ਤੂੰ ਤੈਨੂੰ ਉੱਠਣਾ ਪਊਗਾ ਔਰ ਮੈਂ ਤੈਨੂੰ ਇਨਸਾਫ ਦਵਾਊਂਗਾ। ਡੀਡੀ ਦਵਾਇਆ ਅੱਜ ਔਰ ਉਸ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਡੀਡੀ ਗੁਪਤਾ ਸਰ ਦਾ।
ਜੀ ਜੀ ਠੀਕ ਹੈ।
ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ, ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ਰੂਰ ਦਿਵਾਉਣਾ ਹੈਗਾ ਔਰ ਆਪਣੇ ਪੇਸ਼ੇ ਨਾਲ, ਆਪਣੇ ਪ੍ਰੋਫੈਸ਼ਨ ਦੇ ਨਾਲ ਜਸਟਿਸ ਕਰਨਾ। ਸੋ ਅੱਜ ਪਹਿਲੀ ਵਾਰ ਉਹ ਕਾਰਨ ਸੀਗਾ ਕਿ ਕਿਸੇ ਪਰਿਵਾਰ ਜਿਹੜਾ ਹੈਗਾ ਉਹ ਥੱਕ ਨਾ ਜਾਵੇ ਜਾਂ ਜਿਹੜੇ ਗਵਾਹ ਉਹ ਥੱਕ ਨਾ ਜਾਣ। ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ, ਬਹੁਤ ਮਾਣ ਹੈ ਪਰਿਵਾਰ ਦੇ ਉੱਤੇ, ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ, ਉਸ ਗੁਰੂ ਦੇ ਉੱਤੇ ਆਸਾ ਰੱਖਿਆ ਆਸਾ ਰੱਖ ਕੇ ਜਿਹੜਾ ਹੈਗਾ ਅਸੀਂ ਪਿਛਲੇ ਤਕਰੀਬਨ ਢਾਈ ਸਾਲ ਤੋਂ ਟ੍ਰਾਇਲ ਚੱਲ ਰਿਹਾ ਸੀਗਾ।
ਵਿੱਚ ਵੜ ਕੇ ਬੈਠ
ਇੱਕ ਪੌਣੇ ਤਿੰਨ ਸਾਲ ਦੇ ਬੱਚੇ ਦੇ ਦਿਲਰੋਜ਼ ਦੇ ਮਰਡਰ ਦੇ ਉੱਤੇ ਨੀਲਮ ਜਿਹੜੀ ਉਹਦੇ ਗੁਆਂਢਣ ਹੈ, ਉਹਨੇ ਕਿਡਨੈਪ ਕਰਕੇ ਮਾਰਤਾ ਸੀਗਾ। ਮਰਡਰ ਜਿਉਂਦੇ ਨੂੰ ਦੱਬਤਾ ਸੀਗਾ, ਬਰੀ ਕਰਤਾ ਸੀਗਾ। ਅੱਜ ਉਸ ਕੇਸ ਦੇ ਵਿੱਚ ਮਾਨਯੋਗ ਸ਼੍ਰੀ ਮਨੀਸ਼ ਸਿੰਗਲ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਲੁਧਿਆਣਾ ਜਿਹੜੇ ਹੈ, ਅੱਜ ਉਹਨਾਂ ਨੇ ਫੈਸਲਾ ਕਰਤਾ ਹੈ ਔਰ ਤਿੰਨ ਸੌ ਚੌਂਹਠ ਜਿਹੜਾ ਕਿਡਨੈਪਿੰਗ ਦਾ ਆਫੈਂਸ ਹੈ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਹੈ ਕਿ ਜਦ ਤੱਕ ਜਿਉਂਦੀ ਹੈ ਅੰਦਰ ਰਹਿਣਾ ਹੈਗਾ ਜੇਲ੍ਹ 'ਚ ਹੀ। ਦੋ ਸੌ ਇੱਕ ਕਿਉਂਕਿ ਉਹਨੇ ਬਾਡੀ ਦੇ ਵਿੱਚ ਕਈ ਹੈਗੇ ਇਦਾਂ ਦਾ ਕੰਮ ਕੀਤਾ ਜਿਹਦੇ ਨਾਲ ਕੋਈ ਐਵੀਡੈਂਸ ਗਾਇਬ ਕੀਤੀ ਸੀਗੀ, ਉਹਦੇ ਵਿੱਚ ਉਹਨੂੰ ਪੰਜ ਸਾਲ ਦੀ ਸਜ਼ਾ ਦਿੱਤੀ ਹੈ ਅਤੇ ਤਿੰਨ ਸੌ ਦੋ ਜਿਹੜਾ ਮਰਡਰ ਕੀਤਾ ਹੈ, ਉਹਦੇ ਵਿੱਚ ਉਹਨੂੰ ਡੈਥ ਸੈਂਟੈਂਸ ਕੀਤੀ ਹੈ, ਡੈਥ ਸੈਂਟੈਂਸ ਬਾਈ ਹੈਂਗਿੰਗ। ਇਹ ਬੜਾ ਇੱਕ ਰੇਅਰੈਸਟ ਕੇਸ ਹੈ ਕਿਉਂਕਿ ਇੱਕ ਲੇਡੀ ਹੈਗੀ ਹੈ, ਲੇਡੀ ਨੂੰ ਮ- ਫਾਂਸੀ ਦੇਣਾ ਇਹ ਬਹੁਤ ਵੱਡਾ ਫੈਸਲਾ ਹੈ, ਇੱਕ ਇਤਿਹਾਸਕ ਫੈਸਲਾ ਹੈ। ਇਹ ਫੈਸਲੇ ਨੇ ਜਿਹੜਾ ਹੈਗਾ, ਕਿਉਂਕਿ ਦਿਲਰੋਜ਼ ਦੀ ਜਿਹੜੀ ਮੌਤ ਹੋਈ ਸੀਗੀ, ਇੱਕ ਇੰਨੀ ਦਰਦਨਾਕ ਘਟਨਾ ਹੈਗੀ ਹੈ ਜਿਹਦੇ ਕਿ ਸਾਰੇ ਸਾਰੇ ਜਿਹੜੇ ਸੁਸਾਇਟੀ ਦੀ, ਲੁਧਿਆਣੇ ਦੀ ਨਹੀਂ ਕਹਿੰਦਾ, ਪੰਜਾਬ ਦੀ ਨਹੀਂ ਕਹਿੰਦਾ ਮੈਂ, ਵਰਲਡ ਓਵਰ ਵਰਲਡ ਓਵਰ ਜਿਹੜੀ ਇੱਕ ਸੁਸਾਇਟੀ ਜਿਹੜੀ ਕੌਨਸ਼ੀਅਸ ਆ, ਉਹ ਸ਼ੇਕ ਕਰਤੀ ਸੀ। ਹਰ ਇੱਕ ਮਾਂ ਜਿਹੜੀ ਹੈਗੀ ਹੈ, ਹਰ ਇੱਕ ਪਿਓ ਆ, ਆਪਣੇ ਬੱਚੇ ਨੂੰ ਦੇਖਣ ਲੱਗ ਪਿਆ ਸੀ, ਅਗਰ ਬਾਹਰ ਖੇਡੂਗਾ ਘਰ ਦੇ ਬਾਹਰ ਤੇ ਕਿਆ ਉਹ ਜਿੰਦਾ ਵਾਪਸ ਆਊਗਾ ਕਿ ਨਹੀਂ। ਗੁਆਂਢੀ ਗੁਆਂਢੀ ਨੂੰ ਸ਼ੱਕ ਨਾਲ ਦੇਖਣ ਲੱਗ ਪਿਆ ਸੀਗਾ। ਲੇਕਿਨ ਅੱਜ ਦੇ ਫੈਸਲੇ ਨੇ ਇੱਕ ਇਤਬਾਰ ਬਣਾਤਾ ਜੁਡੀਸ਼ਰੀ ਦੇ ਉੱਪਰ, ਜੁਡੀਸ਼ੀਅਲ ਸਿਸਟਮ ਦੇ ਉੱਪਰ, ਨਾਲ ਇਤਬਾਰ ਬਣਿਆ ਹੈਗਾ ਪੁਲਿਸ ਦੇ ਉੱਤੇ, ਫੰਕਸ਼ਨਿੰਗ ਦੇ ਉੱਤੇ, ਕਿਉਂਕਿ ਪੁਲਿਸ ਨੇ ਜਿਹੜਾ ਹੈਗਾ ਵਾ, ਸਪੈਸ਼ਲੀ ਮੈਂ ਬਹੁਤ ਜ਼ਿਆਦਾ ਤਾਰੀਫ ਕਰੂੰਗਾ ਏਐਸਆਈ ਗੁਰਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਕਿ ਇਨਵੈਸਟੀਗੇਟਿੰਗ ਅਫਸਰ ਹੋਣ ਦੇ ਨਾਤੇ ਬੜੀ ਅੱਛੀ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਔਰ ਮੈਂ ਸਭ ਤੋਂ ਅੱਛਾ ਮਾਣ ਰੱਖਦਾ ਹੈਗਾ ਪੇਰੈਂਟਸ ਦੇ ਉੱਤੇ, ਦਿਲਰੋਜ਼ ਦੇ ਮਾਤਾ ਪਿਤਾ ਜੀ, ਉਹਦੇ ਦਾਦਾ ਦਾਦੀ ਜੀ ਔਰ ਮਹੱਲੇ ਵਾਲੇ ਆਂਢੀ ਗੁਆਂਢੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ, ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬੁਨਿਆਦ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇੱਦਾਂ ਦਾ ਜ਼ੁਲਮ ਨਾ ਕਰ ਸਕੇ।
ਨੱਪ ਯਾਰ ਉਹਨੂੰ, ਯਾਰ ਉਹਨੂੰ ਉੱਪਰ ਕਰਕੇ ਰੱਖ ਥੱਲੇ।
ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਸੀਂ ਸਾਡਾ ਸਾਰਾ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ।
ਉਹਨੂੰ ਉੱਪਰ ਕਰਨਾ। ਅੱਧਾ ਆਵਾਜ਼ ਬੰਦ ਹੋ ਜਾਣੀ।
ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ
ਸਵਾਮੀ ਟੋਨੀ ਹੈਗਾ ਅੰਦਰ ਇਹ ਪਹਿਲਾਂ ਤਾਂ ਪਾਰਟੀ ਸਰ, ਹਾਈ ਕੋਰਟ ਕਿਆ ਕਰਨਾ ਹੈ ਸਰ?
ਓਕੇ।
ਬੋਲੇ ਸੋ ਨਿਹਾਲ।
ਫਾਦਰ ਦੀ ਕਰ ਲਓ, ਫਾਦਰ ਦੀ ਫੜੇ ਯਾਰ।
ਤਾਮੀਲ ਹੋਏਗਾ ਕੁਝ ਫੈਸਲਾ ਜਿਹੜਾ
ਥੱਲੇ ਕਰ ਯਾਰ, ਹੈਲੋ, ਸਾਈਡ ਤੇ ਕਰ ਯਾਰ।
ਧੰਨਵਾਦ ਜੀ।
ਕਦ ਤੱਕ ਤਾਮੀਲ ਹੋਏਗਾ? ਸਰ, ਕਦ ਤੱਕ ਤਾਮੀਲ ਹੋਏਗਾ ਫੈਸਲਾ?
ਜਿੰਦਾਬਾਦ!
ਕਦ ਤੱਕ ਤਾਮੀਲ ਹੋਏਗਾ ਕੋਈ ਫੈਸਲਾ?
ਜਿੰਦਾਬਾਦ! ਪਰਮਕਾਰ ਕੁਮਾਰ ਸਾਹਿਬ ਜਿੰਦਾਬਾਦ! ਬੀਡੀ ਗੁਪਤਾ ਜੀ ਜਿੰਦਾਬਾਦ! ਪਰਮਕਾਰ ਕੁਮਾਰ ਜੀ ਜਿੰਦਾਬਾਦ! ਬੀਡੀ ਗੁਪਤਾ ਜੀ
ਇੱਕ ਮਿੰਟ ਭਾਜੀ। ਸਰ, ਕਦ ਤੱਕ ਤਾਮੀਲ ਹੋਏਗਾ ਫੈਸਲਾ ਕੁਝ ਅਜਿਹਾ?
ਹਾਂਜੀ।
ਕਦ ਤੱਕ ਤਾਮੀਲ ਕਰਦਾ ਫੈਸਲਾ?
ਇਹਦੇ ਤੋਂ ਹੁਣ ਜੱਜ ਸਾਹਿਬ ਜਿਹੜੇ ਹੈਗੇ ਆ, ਕਿਉਂਕਿ ਜਿਹੜੀ ਸੈਂਕਚੁਰੀ ਹੈਗੀ ਹੈ, ਇਹਦੇ ਵਿੱਚ ਇਹਦਾ ਫੈਸਲਾ ਦਾ ਜਿਹੜਾ ਹੈਗਾ ਆਖੀਰ ਨੂੰ ਜਿਹੜੇ ਅਗਰ ਅਪੀਲ ਨਹੀਂ ਕਰਦੇ ਹੈਗੇ ਕੋਈ ਜਾਂ ਮਰਸੀ ਪਟੀਸ਼ਨ ਨਹੀਂ ਫਾਈਲ ਹੁੰਦੀ, ਤਾਂ ਉਹਦੀ ਫਿਰ ਜਿਹੜੀ ਐਕਸੀਕਿਊਸ਼ਨ ਹੈਗੀ ਹੈ, ਇਨ ਟਰਮਸ ਆਫ ਇੱਕ ਕੇਸ ਹੈਗਾ ਜਿਹਦੇ ਕਿ ਪੰਜ ਸਟੈਪ ਦੇ ਵਿੱਚੋਂ ਸਾਨੂੰ ਨਿਕਲਣਾ ਪੈਂਦਾ ਹੈ ਔਰ ਜਿਹੜਾ ਦੋਸ਼ੀ ਹੈਗਾ ਉਹਨੂੰ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਅਖਤਿਆਰ ਨੇ, ਲਿਬਰਟੀ ਹੈਗੀ ਹੈ।
ਬੋਲੇ ਸੋ ਨਿਹਾਲ।
ਠੀਕ ਹੈ।